ਸ਼੍ਰੀ ਸਿੱਧ ਬਾਬਾ ਬਾਲਕ ਨਾਥ ਗੁਰੂ ਨਾਨਕਪੁਰਾ ਈਸਟ ਦੇ ਵਿੱਚ ਹੈ, ਜਲੰਧਰ। ਮੇਰਾ ਨਾਮ ਪ੍ਰਵੀਨ ਕੁਮਾਰੀ ਹੈ। ਇਹ ਸਾਡਾ ਬਹੁਤ ਸਨਮਾਨ ਕਰਦੇ ਆ ਸੁਰਿੰਦਰ ਸਿੰਘ ਕੈਰੋਂ ਕਰਕੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਅੱਜ ਇਹ ਦਰਬਾਰ ਦੇ ਵਿੱਚ ਆ ਕੇ ਇਹਨਾਂ ਨੇ ਆਪਣਾ ਇਹ ਉਪਰਾਲਾ ਦੱਸਿਆ ਵੀ ਅਸੀਂ ਆਹ ਕੰਮ ਕਰਨਾ।
ਜੇਕਰ ਤੁਹਾਨੂੰ ਕੋਈ ਨਸ਼ੇੜੀ ਜਾਂ ਕੁਝ ਨਜ਼ਰ ਆਂਦਾ ਤਾਂ ਤੁਹਾਡੇ ਵੱਲੋਂ ਕੈਰੋਂ ਸਾਹਿਬ ਨੂੰ ਦੱਸਿਆ ਜਾਏਗਾ?
ਹਾਂ, ਜ਼ਰੂਰ, ਇਹਨਾਂ ਨੂੰ ਅਸੀਂ ਇਨਫੋਰਮ ਕਰਾਂਗੇ ਕਿ ਇਸ ਬੰਦੇ ਦਾ ਇਲਾਜ ਕਰਾਓ, ਜਾਂ ਜੇ ਕੋਈ ਗਲਤ ਕੰਮ ਕਰਦਾ ਤਾਂ ਅਸੀਂ ਕਹਾਂਗੇ ਵੀ ਇਹਦਾ ਉਹਨੂੰ ਉਠਾਓ।
ਠੀਕ।
ਹਾਂ।
ਕੈਰੋਂ, ਵਾਈਸ ਕੋਆਰਡੀਨੇਟਰ ਸੈਂਟਰ ਤੋਂ, ਜਿਹੜਾ ਸੀਐਮ ਮਾਨ ਸਾਹਿਬ ਨੇ ਮੈਨੂੰ, ਸਿਸੋਦੀਆ ਜੀ ਨੇ ਅਹੁਦਾ ਬਖਸ਼ਿਆ ਹੈ। ਸੱਚੇ ਪਾਤਸ਼ਾਹ ਅੱਗੇ ਅੱਜ ਬਾਬਾ ਬਾਲਕ ਨਾਥ ਮੰਦਿਰ ਮਾਤਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇੱਥੇ ਬੁਲਾ ਕੇ ਸਾਰਿਆਂ ਨੂੰ ਸਨਮਾਨਿਤ ਕਰਾਇਆ ਗਿਆ। ਮੈਂ ਬਹੁਤ ਹੀ ਮਾਤਾ ਜੀ ਦਾ ਧੰਨਵਾਦ ਕਰਦਾ ਕਿ ਅੱਗੇ ਵੀ ਸਾਨੂੰ ਇਸ ਤਰ੍ਹਾਂ ਹੀ ਬਹੁਤ ਵਧੀਆ ਸਨਮਾਨਿਤ ਕਰਾਉਂਦੇ ਹਨ। ਜਦੋਂ ਲੰਗਰ ਹੁੰਦਾ ਇਹਨਾਂ ਦਾ, ਉਦੋਂ ਵੀ ਅਸੀਂ ਮਹਾਰਾਜ ਦੇ ਦਰਸ਼ਨ ਦਿੰਦੇ ਹਾਂ। ਅੱਜ ਬਹੁਤ ਵੱਡਾ ਉਪਰਾਲਾ ਹੈ ਇਹਨਾਂ ਦਾ। ਪਿੱਛੇ ਬਹੁਤ ਬਾਬਾ ਬਾਲਕ ਨਾਥ ਜੀ ਦੀ ਕਿਰਪਾ ਹੈ ਮਾਤਾ ਜੀ ਤੇ। ਤੇ ਸੱਚੇ ਪਾਤਸ਼ਾਹ ਜਦੋਂ ਵੀ ਸਾਨੂੰ ਮਾਤਾ ਜੀ ਯਾਦ ਕਰਦੇ ਹਨ, ਅਸੀਂ ਹਾਜ਼ਰ ਨਾਜ਼ਰ ਹੁੰਦੇ ਹਾਂ। ਪਰ ਇਹ ਜਿਹੜਾ ਯੁੱਧ ਹੈ ਇਹ ਨਸ਼ਿਆਂ ਦਾ, ਇਹ ਨਸ਼ਿਆਂ ਵਾਸਤੇ ਅਸੀਂ ਅੱਜ ਘਰ ਘਰ ਉਪਰਾਲਾ ਕਰਕੇ ਜਿਹੜੇ ਬੱਚੇ ਸਾਡੇ ਨਸ਼ਾ ਕਰ ਰਹੇ ਹਨ, ਉਹਨਾਂ ਨੂੰ ਸਾਨੂੰ ਸੀਐਮ ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਦੀ ਬਹੁਤ ਦੇਣ ਹੈ ਕਿ ਵੱਡਾ ਉਪਰਾਲਾ ਕਰਕੇ ਇਹ ਜਿਹੜਾ ਬੀੜਾ ਚੁੱਕਿਆ ਹੈ। 10-15 ਸਾਲ ਸਰਕਾਰਾਂ ਪਹਿਲਾਂ ਆਈਆਂ, ਕਿਸੇ ਨੇ ਬੀੜਾ ਨਹੀਂ ਚੁੱਕਿਆ। ਜਿਹੜੇ ਸਾਡੇ ਬੱਚੇ ਨਸ਼ਾ ਕਰ ਰਹੇ ਹਨ, ਉਹ ਸਾਨੂੰ ਉਹਨਾਂ ਨੂੰ ਐਡਾ ਵੱਡਾ ਸਾਨੂੰ ਅਹੁਦਾ ਦੇ ਕੇ ਉਹ ਬੱਚਿਆਂ ਦੀ ਸੇਵਾ ਵਾਸਤੇ ਸਾਨੂੰ ਇੱਥੇ ਭੇਜਿਆ। ਅਸੀਂ ਤਨ ਮਨ ਨਾਲ ਇਹ ਜਿਹੜੀ ਸੇਵਾ ਸਾਨੂੰ ਬਖਸ਼ੀ ਹੈ। ਅਸੀਂ ਅੱਜ ਬਾਬਾ ਬਾਲਕ ਨਾਥ ਮੰਦਿਰ 'ਚ ਖੜ੍ਹੇ ਹਾਂ, ਸਹੁੰ ਚੁਕਾਉਂਦੇ ਹਾਂ ਕਿ ਜੇ ਬੱਚਾ ਕੋਈ ਨਸ਼ਾ ਕਰ ਰਿਹਾ, ਉਹਨੂੰ ਜ਼ਰੂਰ ਉਹਦਾ ਇਲਾਜ ਕਰਾਵਾਂਗੇ ਅਤੇ ਜੇ ਉਹ ਕੋਈ ਕਰ ਰਿਹਾ ਹੈ ਤੇ ਜਾਂ ਵੇਚ ਰਿਹਾ ਹੈ, ਇਹ ਅਸੀਂ ਪੂਰੀ ਇਤਲਾਹ ਪ੍ਰਸ਼ਾਸਨ ਨੂੰ ਦਿਆਂਗੇ। ਅੱਜ ਵੀ ਦੋ ਮੀਟਿੰਗਾਂ ਹਨ, 5 ਨੰਬਰ ਵਾਰਡ, 6 ਨੰਬਰ, 7 ਨੰਬਰ ਵਾਰਡ ਦੇ ਵਿੱਚ, ਉਹ ਵੀ ਅਸੀਂ ਅੱਜ ਕਰਨੀਆਂ ਨੇ। ਪ੍ਰਸ਼ਾਸਨ ਸਾਡੇ ਨਾਲ ਅੱਜ ਆ ਰਿਹਾ ਪੂਰਾ। ਅਸੀਂ ਜਿੱਥੇ ਵੀ ਕੋਈ ਨਸ਼ਾ ਵੇਚੇਗਾ, ਉਹਨੂੰ ਅਸੀਂ ਬਖਸ਼ਾਂਗੇ ਨਹੀਂ। ਅਸੀਂ ਨਸ਼ਾ ਇਹ ਖਤਮ ਕਰਨ ਵਾਸਤੇ ਇੱਥੇ ਜਿਹੜੀ ਸਾਡੀ ਡਿਊਟੀ ਲੱਗੀ ਹੈ। ਪੰਜ ਦਰਿਆ ਜਿਹੜੇ ਪਾਣੀ ਦੇ ਚੱਲਦੇ ਪਏ, ਛੇਵਾਂ ਦਰਿਆ ਸਾਡੇ ਨਸ਼ਿਆਂ ਦਾ ਚੱਲ ਰਿਹਾ ਕਿ ਸਾਡੇ ਬੱਚਿਆਂ ਦੀ ਜਿਹੜੀ ਜਵਾਨੀ ਹੈ, ਉਹ ਖਤਮ ਹੋ ਚੁੱਕੀ ਹੈ ਕਿ ਨਾ ਤਾਂ ਉਹਦਾ ਇਲਾਜ ਹੈ ਕੋਈ। ਇਸ ਕਰਕੇ ਸਾਡੀ ਜਿਹੜੀ ਡਿਊਟੀ ਹੈ, ਉਹ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ।
ਜੇਕਰ ਪ੍ਰਸ਼ਾਸਨ ਨਹੀਂ ਧਿਆਨ ਦਿੰਦਾ, ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਏਗੀ ਕੋਈ?
ਅਸੀਂ ਕਾਰਵਾਈ ਕਰਾਵਾਂਗੇ। ਪ੍ਰਸ਼ਾਸਨ ਕਿਉਂ ਨਹੀਂ ਧਿਆਨ ਦੇ ਰਿਹਾ? ਪ੍ਰਸ਼ਾਸਨ ਪੂਰਾ ਨਾਲ ਹੋ ਕੇ ਚੱਲ ਰਿਹਾ ਹੈ। ਉੱਪਰੋਂ ਸਰਕਾਰ ਨੇ ਪੂਰੀ ਡਿਊਟੀ ਲਾਈ ਹੋਈ ਹੈ, ਪ੍ਰਸ਼ਾਸਨ ਬਿਲਕੁਲ ਨਾਲ ਹੈ, ਉਹ ਪੂਰਾ ਨਾਲ ਹੋ ਕੇ ਚੱਲ ਰਿਹਾ।
ਠੀਕ।